Army ਦੇ ਸਰਵਿੰਗ colonel pushpinder singh bath, ਹੁਣ ਪਰਿਵਾਰ ਨੇ ਇਨਸਾਫ ਲੈਣ ਦੀ ਖਾਤਰ ਸਖਤ ਕਦਮ ਚੁੱਕਣੇ ਸ਼ੁਰੂ ਕਰ ਦਿੱਤੇ ਨੇ। ਉਹਨਾਂ ਦੇ ਵੱਲੋਂ ਅਪੀਲਾਂ ਦਲੀਲਾਂ ਰੱਖੀਆਂ ਜਾ ਰਹੀਆਂ ਨੇ ਕਿ ਇੱਕ ਤਾਂ ਪੁਲਿਸ ਵਾਲਿਆਂ ਨੇ ਵਧੀਕੀ ਕੀਤੀ, ਗੁੰਡਾਗਰਦੀ ਕੀਤੀ ਔਰ ਉਹਨਾਂ ਨੂੰ ਕਿਸ ਕਦਰ ਮਾਰਿਆ ਕੁੱਟਿਆ ਗਿਆ ਪਿਓ ਪੁੱਤ ਨੂੰ, ਔਰ ਉਸ ਤੋਂ ਬਾਅਦ ਐਫ ਆਈ ਆਰ ਵੀ ਸਾਡੀ ਸ਼ਿਕਾਇਤ ਤੇ ਦਰਜ ਕਿਉਂ ਨਹੀਂ, ਔਰ ਉਹਨਾਂ ਦੇ ਖਿਲਾਫ ਕਾਰਵਾਈ ਕਰਵਾਉਣ ਲਈ ਜਿਹੜੇ ਦੋਸ਼ੀ ਪੁਲਿਸ ਅਫਸਰਾਂ ਦੇ ਖਿਲਾਫ ਲਗਾਤਾਰ ਜਦੋਜਹਿਦ ਕਰ ਰਹੇ ਨੇ। ਹਾਲਾਂਕਿ ਪਟਿਆਲਾ ਪ੍ਰਸ਼ਾਸਨ ਇਸ ਮਾਮਲੇ ਤੇ ਕੀ ਕਹਿੰਦਾ ਹੈ, ਇਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ, ਪਰ ਇੱਥੇ ਤੁਹਾਨੂੰ ਦੱਸ ਦਈਏ ਕਿ ਹੁਣ Colonel ਦੇ ਪਰਿਵਾਰ ਨੇ ਐਲਾਨ ਕਰ ਦਿੱਤਾ ਹੈ ਕਿ ਉਹ ਰਾਜਪਾਲ ਦੇ ਨਾਲ ਵੀ ਮੁਲਾਕਾਤ ਕਰਨਗੇ ਤੇ C B I ਜਾਂਚ ਦੀ ਮੰਗ ਕਰ ਦਿੱਤੀ ਹੈ ਉਹਨਾਂ ਨੇ ਕਿ C B I ਜਾਂਚ ਹੋਣੀ ਚਾਹੀਦੀ ਹੈ ਇਸ ਕੇਸ ਦੀ, ਸਾਨੂੰ ਪੁਲਿਸ ਤੋਂ ਹੁਣ ਕੋਈ ਉਮੀਦ ਨਹੀਂ ਹੈ। ਹਾਲਾਂਕਿ ਡੀਜੀਪੀ ਦਫ਼ਤਰ ਉਹ ਜਾਂਦੇ ਨੇ, ਉੱਥੇ ਉਮੀਦ ਲੈ ਕੇ ਜਾਂਦੇ ਨੇ, ਪਰ ਲੰਮੀ ਉਡੀਕ ਕਰਨ ਤੋਂ ਬਾਅਦ ਵੀ ਉਹਨਾਂ ਦੀ ਡੀਜੀਪੀ gaurav yadav ਨਾਲ ਮੁਲਾਕਾਤ ਨਹੀਂ ਹੋ ਪਾਈ ਸੀ। ਉਹ ਇੱਕ ਡੀਜੀਪੀ ਰੈਂਕ ਦੇ ਅਧਿਕਾਰੀ ਨੂੰ ਜ਼ਰੂਰ ਮਿਲੇ ਸਨ, ਅਰਪਿਤ ਸ਼ੁਕਲਾ ਨੂੰ, ਜਿਨ੍ਹਾਂ ਨੇ ਭਰੋਸਾ ਵੀ ਦਿੱਤਾ ਸੀ ਕਿ ਜ਼ਰੂਰ ਇਸ ਮਾਮਲੇ ਦੇ ਵਿੱਚ ਅਸੀਂ ਸੁਹਿਰਦਤਾ ਦੇ ਨਾਲ ਕਦਮ ਚੁੱਕਾਂਗੇ ਔਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਹਦਾਇਤ ਕਰ ਦਿੱਤੀ ਗਈ ਹੈ S S P doctor Nanak Singh ਨੂੰ ਕਿ ਇਸ ਮਾਮਲੇ ਦੇ ਵਿੱਚ ਜਲਦੀ ਤੋਂ ਜਲਦੀ ਨਿਰਪੱਖਤਾ ਦੇ ਨਾਲ ਜਾਂਚ ਕਰਨ। ਪਰ ਪਰਿਵਾਰ ਨੂੰ ਹਾਲੇ ਭਰੋਸਾ ਨਹੀਂ ਮਿਲ ਰਿਹਾ, ਭਰੋਸਾ ਨਹੀਂ ਬਣ ਰਿਹਾ ਪਰਿਵਾਰ ਦਾ, ਜਿਸ ਕਰਕੇ ਉਹਨਾਂ ਨੇ ਹੁਣ C B I ਜਾਂਚ ਕਰਵਾਉਣ ਦੀ ਮੰਗ ਕੀਤੀ ਹੈ। ਰਾਜਪਾਲ ਨਾਲ ਵੀ ਮੁਲਾਕਾਤ ਕੀਤੀ ਜਾਣੀ ਹੈ ਔਰ ਇੱਥੇ ਇਹ ਵੀ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਖਿਲਾਫ ਧਰਨਾ ਪ੍ਰਦਰਸ਼ਨ ਵੀ ਦਿੱਤਾ ਜਾਵੇਗਾ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਜਿਹੜੇ Colonel ਦੇ ਪਰਿਵਾਰ ਦੇ ਨਾਲ, Colonel ਦੇ ਨਾਲ ਹਮਦਰਦੀ ਜਤਾ ਰਹੇ ਨੇ, ਉਹਨਾਂ ਨੇ ਵੀ ਉਹਨਾਂ ਦੇ ਨਾਲ ਹਮਦਰਦੀ ਦੇ ਤੌਰ ਦੇ ਉੱਤੇ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਜਿੱਥੇ ਵੀ ਕਹੋਗੇ ਅਸੀਂ ਉੱਥੇ ਪਹੁੰਚ ਜਾਵਾਂਗੇ। ਹੋ ਸਕਦਾ ਹੈ ਡਿਪਟੀ ਕਮਿਸ਼ਨਰ ਪਟਿਆਲਾ ਜਾਂ ਫਿਰ ਐਸਐਸਪੀ ਦਫ਼ਤਰ ਪਟਿਆਲਾ ਦੇ ਬਾਹਰ ਇੱਕ ਲੰਮਾ ਸੰਘਰਸ਼ ਵੀ ਚੱਲ ਸਕਦਾ ਹੈ, ਧਰਨਾ ਮੁਜ਼ਾਹਰਾ ਵੀ ਦਿੱਤਾ ਜਾ ਸਕਦਾ ਹੈ, ਕਿਉਂਕਿ ਇਸ ਦੇ ਬਾਰੇ ਪਰਿਵਾਰ ਨੇ ਰਾਏ ਤੇ ਮਨ ਬਣਾ ਲਈ ਹੈ ਕਿ ਆਖਰਕਾਰ ਸਾਨੂੰ ਥਾਂ ਥਾਂ ਦੇ ਉੱਤੇ ਭਟਕਣ ਦੀ ਬਜਾਏ ਜਦੋਂ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ ਤਾਂ ਸ਼ਾਇਦ ਸਾਡੀ ਛੇਤੀ ਸੁਣੀ ਜਾਵੇ। ਹਾਲਾਂਕਿ ਡਾਕਟਰ ਨਾਨਕ ਸਿੰਘ ਜਿਹੜੇ ਉਹ ਦਾਅਵਾ ਕਰਦੇ ਨੇ ਕਿ ਅਸੀਂ ਦੋਵਾਂ ਧਿਰਾਂ ਦੇ ਬਿਆਨ ਕਲਮਬੱਧ ਕਰ ਲਏ ਨੇ, ਦਰਜ ਕਰ ਲਏ ਨੇ ਔਰ ਨਿਰਪੱਖਤਾ ਦੇ ਨਾਲ ਮੈਰਿਟ ਦੇ ਆਧਾਰ ਦੇ ਉੱਤੇ ਜਾਂਚ ਕੀਤੀ ਜਾਵੇਗੀ ਔਰ ਦੋਸ਼ੀ ਪੁਲਿਸ ਅਫਸਰਾਂ ਦੇ ਨਾਮ ਆ ਜਿਹੜੇ ਉਹ ਵੀ ਲਿਖ ਲਏ ਗਏ ਨੇ ਉਸ ਰਿਪੋਰਟ ਦੇ ਵਿੱਚ, ਕਿਉਂਕਿ Colonel ਬਾਠ ਦੇ ਵੱਲੋਂ ਬਿਆਨ ਜਦੋਂ ਦਰਜ ਕਰਾਏ ਗਏ ਤੇ ਉਹਨਾਂ ਵੱਲੋਂ ਬਕਾਇਦਾ ਦੱਸਿਆ ਗਿਆ ਹੋਵੇਗਾ, ਕੁਦਰਤੀ ਜਿਹੀ ਗੱਲ ਹੈ ਕਿ ਸਾਡੇ ਨਾਲ ਕੀ ਵਾਪਰਿਆ, ਸਾਨੂੰ ਕਿਸ ਕਿਸ ਨੇ ਕੁੱਟਿਆ। ਮੌਕੇ ਦੇ ਉੱਤੇ ਹੋ ਸਕਦਾ ਕਿ ਰਾਤ ਦੇ ਸਮੇਂ ਦੇ ਵਿੱਚ, ਕਿਉਂਕਿ Colonel ਜਿਹੜਾ ਜ਼ਿਲ੍ਹਾ ਪੁਲਿਸ ਦੇ ਵਿੱਚ ਕਿਹੜਾ ਇੰਸਪੈਕਟਰ ਕਿਹੜੇ ਥਾਣੇ 'ਚ ਕੰਮ ਕਰਦਾ ਜਾਂ ਕਿਹੜਾ ਸਿਪਾਹੀ ਹੈੱਡ ਕਾਂਸਟੇਬਲ ਹੈ, ਸਾਰਿਆਂ ਦੇ ਨਾਮ ਨਾ ਜਾਣਦੇ ਹੋਣ, ਪਰ ਉਹਨਾਂ ਨੇ ਸੀਸੀਟੀਵੀ ਫੁਟੇਜ ਕਢਵਾਉਣ ਤੋਂ ਬਾਅਦ ਸਾਰੀ ਜਿਹੜੀ ਆ ਘੋਖ ਪੜਤਾਲ ਕਰ ਲਈ ਸੀ, ਜਿਸ ਦੇ ਕਰਕੇ ਉਹਨਾਂ ਨੇ ਪੁਲਿਸ ਨੂੰ ਨਾਮ ਵੀ ਦਿੱਤੇ। ਖਾਸ ਕਰਕੇ Colonel ਦੇ ਜਿਹੜੇ ਪਤਨੀ ਨੇ ਜਸਵਿੰਦਰ ਬਾਠ, ਉਹਨਾਂ ਦੇ ਵੱਲੋਂ ਵੀ ਦਾਅਵਾ ਕੀਤਾ ਗਿਆ ਕਿ ਅਸੀਂ ਪੂਰੇ ਪ੍ਰੂਫ ਬਣਾ ਕੇ ਪੁਲਿਸ ਨੂੰ ਦੇ ਦਿੱਤੇ, ਪਰ ਸਮੇਂ ਦੇ ਉੱਤੇ ਕਾਰਵਾਈ ਨਹੀਂ ਹੋਈ। Army ਦੇ ਵੱਡੇ ਅਫਸਰ ਚਾਹੇ ਉਹ ਸੇਵਾ ਮੁਕਤ ਨੇ ਜਾਂ ਫਿਰ ਸਰਵਿਸ ਦੇ ਵਿੱਚ ਨੇ, ਉਹਨਾਂ ਦੇ ਵੱਲੋਂ ਵੀ ਮੰਗ ਕੀਤੀ ਜਾ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਜਲਦ ਤੋਂ ਜਲਦ ਸਖਤ ਐਕਸ਼ਨ ਲਿਆ ਜਾਣਾ ਚਾਹੀਦਾ ਹੈ, ਕਿਉਂਕਿ ਕਮਜ਼ੋਰ ਐਫ ਆਈ ਆਰ ਦੱਸੀ ਜਾ ਰਹੀ ਹੈ ਕਿ ਜਿਹੜੀ ਮਨ ਘੜਤ ਐਫ ਆਈ ਆਰ ਦੇ ਵਿੱਚ ਕਹਾਣੀ ਢਾਬਾ ਮਾਲਕ ਵੱਲੋਂ ਦੱਸੀ ਗਈ ਹੈ ਉਹ ਝੂਠੀ ਹੈ। ਇਹ Colonel ਪਰਿਵਾਰ ਆ ਜਿਹੜਾ ਉਹ ਕਹਿ ਰਿਹਾ, ਉਹਨਾਂ ਦਾ ਇਹ ਵੀ ਇੱਕ ਮੰਗ ਹੈ ਕਿ ਸਾਡੇ ਵੱਲੋਂ ਦਿੱਤੀ ਗਈ ਸ਼ਿਕਾਇਤ ਦੇ ਆਧਾਰ ਦੇ ਉੱਤੇ Colonel Pushpinder Singh Bath ਜਾਂ ਉਹਨਾਂ ਦੇ ਪੁੱਤਰ ਅੰਗਦ ਬਾਠ ਦੇ ਵੱਲੋਂ ਦਿੱਤੀ ਜਿਹੜਾ ਕਿ ਬਿਆਨ ਦਰਜ ਕਰਵਾਏ ਗਏ ਨੇ ਜਾਂ ਜਿਹੜਾ ਉਹਨਾਂ ਨੇ ਵਾਕਿਆ ਦੱਸਿਆ ਕਿ ਸਾਡੇ ਨਾਲ ਵਾਪਰਿਆ ਕੀ, ਉਸ ਆਧਾਰ ਤੇ ਹੁਣ ਤੱਕ ਐਫ ਆਈ ਆਰ ਕਿਉਂ ਨਹੀਂ ਦਰਜ ਹੋਈ? ਹਾਲਾਂਕਿ ਪੁਲਿਸ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ, ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਦਾਅਵਾ ਕੀਤਾ ਗਿਆ ਪਟਿਆਲਾ ਵੱਲੋਂ ਕਿ ਅਸੀਂ ਦੋਵਾਂ ਧਿਰਾਂ ਦੇ ਬਿਆਨ ਕਲਮਬੱਧ ਕਰ ਲਏ ਨੇ ਔਰ ਲਗਾਤਾਰ ਨਿਰਪੱਖਤਾ ਦੇ ਨਾਲ ਜਾਂਚ ਕਰਾਂਗੇ ਔਰ ਕਿਹੜੇ-ਕਿਹੜੇ ਦੋਸ਼ੀ ਅਫਸਰ ਨੇ ਉਹਨਾਂ ਦੇ ਨਾਮ ਵੀ ਬਕਾਇਦਾ ਲਿਖੇ ਜਾ ਰਹੇ ਨੇ, ਰਿਕਾਰਡ ਦਾ ਹਿੱਸਾ ਬਣ ਰਹੇ ਨੇ। ਪਰ ਬੀਤੇ ਦਿਨ ਜਿਹੜੀ ਕਿ ਮੀਡੀਆ ਨਾਲ ਮੁਖਾਤਬ ਹੁੰਦਿਆਂ ਕਰਨਲ ਦੇ ਪਤਨੀ ਜਸਵਿੰਦਰ ਬਾਠ ਨੇ ਦਾਅਵਾ ਕੀਤਾ ਸੀ ਕਿ ਸਾਨੂੰ ਤੇ ਅੱਜ ਤੱਕ ਇਹ ਨਹੀਂ ਦੱਸਿਆ ਗਿਆ ਪੁਲਿਸ ਵੱਲੋਂ ਜਦੋਂ ਦੇ ਐਫ ਆਈ ਆਰ ਦਰਜ ਹੋਈ ਹੈ ਕਿ ਉਸ ਵਿੱਚ ਨਾਮਜ਼ਦ ਕਿਉਂ ਨਹੀਂ ਕੀਤੇ ਗਏ ਨਾਮ, ਔਰ ਜਿਹੜੇ ਬਾਰਾਂ ਜਣੇ ਸਸਪੈਂਡ ਕਰ ਦਿੱਤੇ ਗਏ ਨੇ ਕਿ ਉਸ ਵਿੱਚ ਉਹੀ ਪੁਲਿਸ ਅਫਸਰਾਂ ਨੂੰ ਸਸਪੈਂਡ ਕੀਤਾ ਗਿਆ ਜਿਹੜੇ ਦੋਸ਼ੀ ਨੇ, ਜੇ ਫਿਰ ਜਾਂ ਫਿਰ ਖਾਨਾ ਪੂਰਤੀ ਦੇ ਲਈ ਇਹ ਕਾਰਵਾਈ ਕੀਤੀ ਗਈ ਹੈ, ਸਾਨੂੰ ਜਾਣਕਾਰੀ ਤਾਂ ਮਿਲਣੀ ਚਾਹੀਦੀ ਹੈ। ਉਹਨਾਂ ਦਾ ਖਦਸ਼ਾ ਤਾਂ ਇੱਥੋਂ ਤੱਕ ਸੀ ਕਿ ਸਾਨੂੰ ਤੇ ਹੁਣ ਪੁਲਿਸ ਤੋਂ ਡਰ ਲੱਗਣ ਲੱਗਿਆ। ਕਿਵੇਂ ਉਹਨਾਂ ਦੇ ਪਰਿਵਾਰ ਨੂੰ ਕੁਝ ਪੁਲਿਸ ਅਫਸਰਾਂ ਨੇ ਮਾਫੀਆਂ ਵੀ ਮੰਗੀਆਂ ਨੇ, ਜਿਹੜਾ ਕਿ ਰਿਕਾਰਡ ਹੈ ਕਰਨਲ ਦੇ ਪਰਿਵਾਰ ਦੇ ਕੋਲ, ਔਰ ਨਾਲ ਹੀ ਕੁਝ ਲੋਕਾਂ ਦੇ ਵੱਲੋਂ ਉਹਨਾਂ ਨੂੰ ਡਾਇਰੈਕਟਲੀ ਇਨਡਾਇਰੈਕਟਲੀ ਦਬਾਅ ਵੀ ਬਣਾਇਆ ਗਿਆ ਔਰ ਇਸ ਦੇ ਲਈ ਬਹੁਤ ਸਾਰੇ ਪੋਲੀਟੀਕਲ ਲੀਡਰ ਵੀ ਬੋਲੇ ਨੇ ਔਰ ਸਮਾਜਿਕ ਕਾਰਕੁਨ ਵੀ ਬੋਲ ਰਹੇ ਨੇ ਕਿ ਸਰਾਸਰ ਧੱਕਾ ਹੈ। ਔਰ ਇੱਥੇ ਇੱਕ ਜਿਹੜਾ ਕਿ ਐਫ ਆਈ ਆਰ ਦਰਜ ਹੋਈ ਹੈ ਉਸ ਦਾ ਕੁਝ ਅੰਸ਼ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਨਾ ਚਾਹਾਂਗੇ, ਕਿਉਂਕਿ ਤੇਰਾਂ ਤੇ ਚੌਦਾਂ ਤਰੀਕ ਦੀ ਦਰਮਿਆਨੀ ਰਾਤ ਨੂੰ ਇਹ ਘਟਨਾ ਵਾਪਰਦੀ ਹੈ ਔਰ ਬੀ ਐਨ ਐਸ ਦਾ ਐਕਟ ਹੈ ਜਿਹੜਾ ਵੀਹ ਸੌ ਤੇਈ, ਉਸ ਦੀ ਇੱਕ ਸੌ ਚੁਰਾਨਵੇਂ ਦੋ ਦੇ ਤਹਿਤ ਇਹ ਮੁਕੱਦਮਾ ਦਰਜ ਹੁੰਦਾ ਹੈ ਔਰ ਇਹ ਮੁਕੱਦਮਾ ਜਿਹੜਾ ਉਹ ਚੌਦਾਂ ਤਰੀਕ ਨੂੰ ਜਿਹੜਾ ਸਾਢੇ ਗਿਆਰਾਂ ਵਜੇ ਦਾ ਸਮਾਂ ਦਿੱਤਾ ਗਿਆ ਐਫ ਆਈ ਆਰ ਦੇ ਵਿੱਚ ਉਹ ਦਰਜ ਕੀਤਾ ਗਿਆ। ਉਸ ਦੇ ਵਿੱਚ ਜਿਹੜਾ ਕਰਨਜੋਤ ਸਿੰਘ ਹੈ ਢਾਬੇ ਦਾ ਮਾਲਕ, ਉਹ ਸ਼ਿਕਾਇਤ ਵਿੱਚ ਇਹ ਲਿਖਾਉਂਦਾ ਹੈ ਕਿ ਸਵਾ ਤੇਰਾਂ ਤਰੀਕ ਨੂੰ ਕਰੀਬ ਸਵਾ ਬਾਰਾਂ ਵਜੇ ਦਾ ਰਾਤ ਨੂੰ ਆਪਣੇ ਢਾਬੇ ਦੇ ਉੱਤੇ ਉਹ ਆਪਣੇ ਨੌਕਰ ਰਮੇਸ਼ ਪੁੱਤਰ ਰਾਧੇ ਸ਼ਾਮ ਸਮੇਤ ਢਾਬੇ ਦੇ ਉੱਤੇ ਹਾਜ਼ਰ ਸੀ, ਤਾਂ ਮੇਰੇ ਢਾਬੇ ਦੇ ਬਾਹਰ ਖੱਬੇ ਪਾਸੇ ਦੋ ਤਿੰਨ ਵਿਅਕਤੀ ਸਮਾਣਾ ਰੋਡ ਤੋਂ ਆ ਕੇ ਰਸਤੇ ਵਿੱਚ ਇੱਕ ਹੋਂਡਾ ਸਿਵਿਕ ਕਾਰ ਦੇ ਵਿੱਚ ਖੜੀ ਕਰਕੇ ਕਾਰ ਦੀ ਗੱਡੀ ਦੇ ਉੱਤੇ ਗਲਾਸ ਰੱਖ ਕੇ ਸ਼ਰਾਬ ਪੀ ਰਹੇ ਸੀ ਤੇ ਨਾਲ ਹੀ ਕੁਝ ਖਾ ਪੀ ਰਹੇ ਸੀ। ਸੜਕ ਦੇ ਵਿਚਕਾਰ ਖੜੇ ਸੀ, ਜਿਨ੍ਹਾਂ ਨੂੰ ਮੈਂ ਅਤੇ ਰਾਹਗੀਰਾਂ ਨੇ ਕਈ ਵਾਰ ਕਿਹਾ ਸੀ ਤੁਸੀਂ ਰੋਡ ਉੱਤੇ ਗੱਡੀ ਖੜੀ ਕਰਕੇ ਰਸਤੇ ਵਿੱਚ ਸ਼ਰਾਬ ਨਾ ਪੀਓ। ਤਾਂ ਇਹਨਾਂ ਸਮੇਂ ਵਿੱਚ ਵਕਤ ਕਰੀਬ ਸਾਢੇ ਬਾਰਾਂ ਵਜੇ ਦਾ ਸਮਾਂ ਹੋਵੇਗਾ, ਦੋਨਾਂ ਧਿਰਾਂ ਹੋਵੇਗਾ, ਜਦੋਂ ਇੰਨੇ ਦੇ ਵਿੱਚ ਹੀ ਕੁਝ ਰਾਹਗੀਰ ਤੇ ਨਾ ਮਾਲੂਮ ਗੱਡੀ ਦੇ ਵਿੱਚ ਸਵਾਰ ਵਿਅਕਤੀਆਂ ਨਾਲ ਇਹਨਾਂ ਦੀ ਆਪਸੀ ਦੇ ਵਿੱਚ ਹੱਥੋਂ ਪਾਈ ਹੋ ਗਈ ਹੈ। ਮੌਕੇ ਤੇ ਹਾਜ਼ਰ ਵਿਅਕਤੀਆਂ ਨੇ ਇਹਨਾਂ ਦੋਵਾਂ ਧਿਰਾਂ ਨੂੰ ਛੁਡਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਸ ਤੋਂ ਬਾਅਦ ਆਸੇ-ਪਾਸੇ ਤਿੱਤਰ-ਬਿੱਤਰ ਹੋ ਗਈਆਂ ਦੋਵੇਂ ਧਿਰਾਂ ਔਰ ਇਹ ਵਾਕਾ ਸਿਵਿਕ ਕਾਰ ਵਿੱਚ ਸਵਾਰਾਂ ਵੱਲੋਂ ਰਾਹ ਵਿੱਚ ਕਾਰ ਖੜੀ ਕਰਕੇ ਸ਼ਰੇਆਮ ਜਗ੍ਹਾ ਦੇ ਉੱਤੇ ਸ਼ਰਾਬ ਪੀਣ ਕਰਕੇ ਵਾਪਰਿਆ ਔਰ ਰਾਹਗੀਰਾਂ ਨੂੰ ਤੰਗੀ ਪਰੇਸ਼ਾਨੀ ਹੋ ਰਹੀ ਸੀ। ਇਹ ਢਾਬੇ ਦਾ ਮਾਲਕ ਕਹਿੰਦਾ ਐਫ ਆਈ ਆਰ ਦੇ ਵਿੱਚ, ਜਿਸ ਨੂੰ ਸਿਰੇ ਤੋਂ ਮਨ ਘੜਤ ਕਹਾਣੀ ਕਹਿ ਦਿੱਤਾ ਗਿਆ ਕਿ ਇਸ ਦੋਸ਼ ਨੂੰ ਇਨਕਾਰ ਦਿੱਤਾ ਗਿਆ ਕਰਨਲ ਦੇ ਪਰਿਵਾਰ ਵੱਲੋਂ ਕਿ ਇਸ ਤਰ੍ਹਾਂ ਨਹੀਂ ਹੋਇਆ ਜਿਵੇਂ ਢਾਬੇ ਦਾ ਮਾਲਕ ਦੱਸ ਰਿਹਾ। ਔਰ ਜਿਹੜਾ ਬਿਆਨ ਦਰਜ ਕਰਵਾਇਆ ਗਿਆ ਜਾਂ ਮੀਡੀਆ ਨੂੰ ਕਰਨਲ ਦੇ ਪਰਿਵਾਰ ਵੱਲੋਂ ਜਾਂ ਕਰਨਲ ਵੱਲੋਂ ਖੁਦ ਸਟੇਟਮੈਂਟ ਦਿੱਤੀ ਗਈ ਹੈ, ਉਸ ਵਿੱਚ ਉਹਨਾਂ ਨੇ ਆਖਿਆ ਕਿ ਸਾਡੀ ਕਾਰ ਜ਼ਰੂਰ ਖੜੀ ਸੀ ਔਰ ਅਣਪ ਜਿਹੜੇ ਕੀ ਹੈ ਸਿਵਲ ਦੇ ਵਿੱਚ ਪੁਲਿਸ ਅਧਿਕਾਰੀ ਆਉਂਦੇ ਨੇ, ਸਾਨੂੰ ਕਹਿੰਦੇ ਨੇ ਗੱਡੀ ਪਾਸੇ ਕਰਨ ਲਈ ਔਰ ਬੜੀ ਮੰਦੀ ਸ਼ਬਦਾਵਲੀ ਵਰਤਦੇ ਨੇ ਤੇ ਅਸੀਂ ਉਹਨਾਂ ਨੂੰ ਕਿਹਾ ਇਸ ਤਰ੍ਹਾਂ ਨਾ ਕਰੋ। I card ਵੀ ਸਰਕਾਰੀ ਦਿਖਾਇਆ ਗਿਆ Colonel ਦੇ ਵੱਲੋਂ, ਪਰ ਉਹਨਾਂ ਦੀ ਨਹੀਂ ਸੁਣੀ ਗਈ। I card ਵੀ ਖੋਇਆ ਗਿਆ, ਫੋਨ ਵੀ ਖੋਇਆ ਗਿਆ। ਇਹ Colonel ਦਾ ਬਿਆਨ ਹੈ। ਉਹਨਾਂ ਦੇ ਵੱਲੋਂ ਇਹ ਸਾਰਾ ਕੁਝ ਕੀਤਾ ਗਿਆ, ਜਿਸ ਦੇ ਕਰਕੇ ਕਹਿੰਦੇ ਕਿ ਮਾਮਲਾ ਉਹਨਾਂ ਦੇ ਵੱਲੋਂ ਕੁਝ ਵੀ ਅਜਿਹਾ ਨਹੀਂ ਕੀਤਾ ਗਿਆ ਔਰ ਉਹਨਾਂ ਨੇ ਸਿੱਧਾ ਹੀ ਜਦੋਂ ਰੋਕਿਆ ਗਿਆ ਕਿ ਇਸ ਤਰ੍ਹਾਂ ਸ਼ਬਦਾਵਲੀ ਨਾ ਵਰਤੋ, ਤੇ ਉਹਨਾਂ ਦੇ ਵਿੱਚੋਂ ਇੱਕ ਅਧਿਕਾਰੀ ਨੇ ਮੁੱਕਾ ਮਾਰ ਦਿੱਤਾ, ਜਿਸ ਤੋਂ ਬਾਅਦ ਫਿਰ ਗੱਲ ਵੱਧਦੀ ਵੱਧਦੀ ਇੱਥੋਂ ਤੱਕ ਪਹੁੰਚੀ ਹੈ ਕਿ ਹੁਣ Army ਦੇ ਅਫਸਰ ਵੀ ਅੱਗੇ ਆਉਣ ਲੱਗੇ ਨੇ, ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਕਿ ਮੰਗ ਕੀਤੀ ਜਾ ਰਹੀ ਹੈ ਕਿ ਨਾਮਜ਼ਦ ਕੀਤੇ ਜਾਣ ਦੋਸ਼ੀ ਪੁਲਿਸ ਅਫਸਰ। ਹੁਣ ਤੱਕ ਪੁਲਿਸ ਸਹੀ ਤਰੀਕੇ ਨਾਲ, ਸਹੀ ਢੰਗ ਦੇ ਉੱਤੇ, ਸਹੀ ਟਰੈਕ ਦੇ ਉੱਤੇ ਕਾਰਵਾਈ ਕਿਉਂ ਨਹੀਂ ਕਰ ਰਹੀ, ਸਵਾਲ ਉੱਠ ਰਹੇ ਨੇ। ਹੁਣ ਦੋ ਤਿੰਨ ਗੱਲਾਂ ਸਾਹਮਣੇ ਆਈਆਂ ਨੇ ਜਿਹੜੀਆਂ ਕਿ ਤਾਜ਼ਾ ਇਸ ਰਿਪੋਰਟ ਦੇ ਵਿੱਚ ਤੁਹਾਨੂੰ ਦੱਸੀਆਂ ਨੇ ਕਿ ਪਰਿਵਾਰ ਦੇ ਵੱਲੋਂ, ਪੀੜਤ ਪਰਿਵਾਰ ਵੱਲੋਂ ਇਹ ਆਖ ਦਿੱਤਾ ਗਿਆ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਖਿਲਾਫ ਉਹ ਧਰਨਾ ਵੀ ਪੱਕੇ ਤੌਰ ਦੇ ਉੱਤੇ ਲਗਾਉਣਗੇ ਜੇਕਰ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ। ਰਾਜਪਾਲ ਨਾਲ ਵੀ ਗੱਲਬਾਤ ਕੀਤੀ ਜਾਵੇਗੀ। ਰਾਜਪਾਲ ਪੰਜਾਬ ਦੇ ਗੁਲਾਬ ਚੰਦ ਕਟਾਰੀਆ ਜੀ ਨਾਲ ਮੁਲਾਕਾਤ ਹੋਣੀ ਹੈ ਔਰ ਇਸ ਦੇ ਮਾਮਲੇ ਦੇ ਵਿੱਚ C B I ਦੀ ਜਾਂਚ ਵੀ ਮੰਗੀ ਜਾ ਸਕਦੀ ਹੈ। ਹੁਣ ਇਹ ਸਾਰੇ ਮਾਮਲੇ ਦੇ ਵਿੱਚ ਦੇਖਦੇ ਹਾਂ ਕਿ ਪਰਿਵਾਰ ਨੂੰ ਇਨਸਾਫ ਲੈਣ ਦੀ ਖਾਤਰ ਜਿਹੜੇ ਉਹਨੇ ਉਹਨਾਂ ਨੇ ਅਗਲੇ ਕਦਮ ਚੁੱਕਣੇ ਨੇ, ਅਗਲੇ ਕਦਮ ਪੁੱਟਣੇ ਨੇ ਇਨਸਾਫ ਲੈਣ ਦੇ ਲਈ, ਕਿ ਉਹਨਾਂ ਨੂੰ ਇਹ ਸਾਰੀ ਜਦੋਜਹਿਦ ਕਿਉਂ ਕਰਨੀ ਪੈ ਰਹੀ ਹੈ, ਸਵਾਲ ਸਭ ਤੋਂ ਵੱਡਾ ਇਹੀ ਹੈ। ਪੰਜਾਬ ਦੇ ਲੋਕਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਉਸ ਪਰਿਵਾਰ ਦੇ ਨਾਲ ਹਮਦਰਦੀ ਜਤਾਈ ਜਾ ਰਹੀ ਹੈ ਕਿ ਇੱਕ ਤਾਂ Colonel ਨੂੰ ਤੇ ਉਸ ਦੇ ਪੁੱਤਰ ਨੂੰ ਕੁੱਟਿਆ ਗਿਆ ਬੁਰੇ ਤਰੀਕੇ ਦੇ ਨਾਲ, ਜ਼ੁਲਮ ਕੀਤਾ ਗਿਆ ਉਹਨਾਂ ਦੇ ਉੱਤੇ ਪੁਲਿਸ ਵਾਲਿਆਂ ਦੇ ਵੱਲੋਂ। ਬਾਅਦ ਵਿੱਚ ਉਹਨਾਂ ਵਿੱਚੋਂ ਪੁਲਿਸ ਅਫਸਰ ਮਾਫੀਆਂ ਵੀ ਮੰਗਦੇ ਨੇ। ਇਸ ਦਾ ਮਤਲਬ ਤਾਂ ਸਾਫ਼ ਹੈ ਕਿ ਉਹਨਾਂ ਨੇ ਇਹ ਜ਼ੁਲਮ ਕੀਤਾ। ਜਦੋਂ ਵੱਧਦੀ ਹੋਈ ਗੱਲ ਦੇਖ ਕੇ ਠੰਡਾ ਪਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਇਹ ਹੁਣ ਮਾਮਲਾ ਬਹੁਤ ਅੱਗੇ ਤੱਕ ਵੱਧ ਚੁੱਕਾ ਹੈ। ਹੁਣ ਪਰਿਵਾਰ ਨੇ ਜਿਹੜੀਆਂ ਇਹ ਗੱਲਾਂ ਆਖੀਆਂ ਨੇ, ਉਸ ਦੇ ਆਧਾਰ ਦੇ ਉੱਤੇ ਜੇਕਰ ਪਰਿਵਾਰ ਪੈਰਵਾਈ ਕਰਦਾ ਕੇਸ ਦੀ ਔਰ ਜੇ ਪੁਲਿਸ ਦੇ ਹੱਥੋਂ ਇਹ ਕੇਸ ਦੀ ਜਿਹੜੀ ਜਾਂਚ ਪੜਤਾਲ ਕਿਸੇ ਹੋਰ ਏਜੰਸੀ ਦੇ ਹੱਥ ਚਲੀ ਜਾਂਦੀ ਹੈ, ਤਾਂ ਫਿਰ ਉਹਨਾਂ ਪੁਲਿਸ ਇੰਸਪੈਕਟਰਾਂ ਦੇ ਦੀਆਂ ਮੁਸ਼ਕਲਾਂ ਹੋਰ ਜ਼ਿਆਦਾ ਵੱਧ ਜਾਣਗੀਆਂ। ਇੱਥੋਂ ਤੱਕ ਕਿ ਪਟਿਆਲਾ ਦੇ ਜਿਹੜੇ ਐਸਐਸਪੀ ਨੇ ਡਾਕਟਰ ਨਾਨਕ ਸਿੰਘ ਦੇ ਲਈ ਵੀ ਜਵਾਬ ਦੇਣਾ ਔਖਾ ਹੋ ਜਾਵੇਗਾ ਕਿ ਮੌਕੇ ਦੇ ਉੱਤੇ ਜਿਵੇਂ ਤੁਰੰਤ ਪ੍ਰਭਾਵ ਦੇ ਨਾਲ ਸਹੀ ਢੰਗ ਦੇ ਨਾਲ ਐਫ ਆਈ ਆਰ ਦਰਜ ਕਰਨੀ ਚਾਹੀਦੀ ਸੀ, ਉਹ ਕਿਉਂ ਨਹੀਂ ਕੀਤੀ ਗਈ। ਇਸ ਦਾ ਜਵਾਬ ਐਸਐਸਪੀ ਤੋਂ ਵੀ ਮੰਗਿਆ ਜਾ ਸਕਦਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਦੇ ਡੀਜੀਪੀ gaurav yadav ਦੀ ਹਾਲੇ ਤੱਕ ਕੋਈ ਵੀ ਸਟੇਟਮੈਂਟ ਜਾਰੀ ਨਹੀਂ ਹੋਈ। ਹਾਲਾਂਕਿ ਉਹ ਵੱਡੀ ਜਾਂ ਛੋਟੀ ਘਟਨਾ ਜਿਹੜੀ ਵੀ ਪੰਜਾਬ ਦੇ ਵਿੱਚ ਵਾਪਰਦੀ ਹੈ, ਉਸ ਦੇ ਉੱਤੇ ਉਹ ਐਕਸਪੋਸਟ ਦੇ ਰਾਹੀਂ ਸੋਸ਼ਲ ਮੀਡੀਆ ਦੇ ਉੱਤੇ ਜ਼ਰੂਰ ਆਪਣਾ ਬਿਆਨ ਸਾਂਝਾ ਕਰਦੇ ਨੇ, ਪਰ ਜਦੋਂ ਤੱਕ ਤੁਹਾਡੇ ਨਾਲ ਇਹ ਰਿਪੋਰਟ ਸਾਂਝੀ ਕੀਤੀ ਹੈ, ਉਦੋਂ ਤੱਕ ਡੀਜੀਪੀ ਸਾਹਿਬ ਵੱਲੋਂ ਹਾਲੇ ਤੱਕ ਕੋਈ ਵੀ ਬਿਆਨ ਸਾਂਝਾ ਨਹੀਂ ਕੀਤਾ ਗਿਆ ਔਰ ਨਾ ਹੀ ਇਸ ਮਾਮਲੇ ਦੇ ਵਿੱਚ ਹਾਲੇ ਤੱਕ ਪੰਜਾਬ ਦੇ ਮੁੱਖ ਮੰਤਰੀ ਕੁਝ ਬੋਲੇ ਨੇ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ Army ਦੇ ਅਫਸਰ ਜਿਵੇਂ ਪੈਰਵਾਈ ਕਰ ਰਹੇ ਨੇ, ਮੰਗ ਕਰ ਰਹੇ ਨੇ, ਪਰਿਵਾਰ ਮੰਗ ਕਰ ਰਿਹਾ ਹੈ, ਇਸ ਦੇ ਬਾਰੇ ਇਹ ਨਤੀਜਾ ਕਿੱਥੇ ਤੱਕ ਜਾ ਕੇ ਨਿਕਲਦਾ ਹੈ। ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ, ਤੁਹਾਡਾ ਕੀ ਸੁਝਾਅ ਹੈ ਕਿ ਇਸ ਕੇਸ ਦਾ ਸਹੀ ਨਿਪਟਾਰਾ ਕਿਵੇਂ ਹੋ ਸਕਦਾ ਹੈ? ਆਪਣੇ ਆਪਣੇ ਸੁਝਾਅ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।